ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ? ਮੈਂ ਕੱਲ ਇੱਕ ਵੀਡੀਓ ਪਾਈ ਸੀਗੀ। ਵੀਡੀਓ ਪਾਉਣ ਦਾ ਜਿਹੜਾ ਮੇਰਾ ਨਜ਼ਰੀਆ ਸੀਗਾ, ਉਹ ਪੋਜ਼ਿਟਿਵ ਸੀਗਾ, ਕਿਉਂਕਿ ਮੈਂ ਵੀਡੀਓ ਦੇ ਵਿੱਚ ਵੀ ਬੇਨਤੀ ਕੀਤੀ ਸੀ ਕਿ ਜਿਹੜਾ ਬੰਦਾ ਨਹੀਂ ਟਲਦਾ, ਜਿਹੜਾ ਬੰਦਾ ਜਿਹਨੇ ਗਰਾਰੀ ਆ ਵੀ ਮੈਂ ਕਨੇਡਾ ਜਾਣਾ ਹੀ ਜਾਣਾ, ਤਾਂ ਉਹ ਕਮ ਸੇ ਕਮ ਆਪਦੇ ਘਰਦਿਆਂ ਦੇ ਸਿਰ ਕਰਜ਼ਾ ਤਾਂ ਨਾ ਚੜਾਵੇ, 25-30 ਲੱਖ ਤਾਂ ਨਾ ਲਵਾਵੇ। ਜੇ 25-30 ਲੱਖ ਲਵਾਊਗਾ ਤਾਂ ਉਹਦੇ ਘਰਦਿਆਂ ਨੂੰ ਕੋਈ ਜ਼ਮੀਨ ਗਹਿਣੇ ਕਰਨੀ ਪਊਗੀ ਜਾਂ ਜ਼ਮੀਨ ਵੇਚਣੀ ਪਊਗੀ। ਤਾਂ ਮੈਂ ਉਸ ਨਜ਼ਰੀਏ ਨਾਲ ਵੀਡੀਓ ਬਣਾਈ ਸੀ ਵੀ ਕਮ ਸੇ ਕਮ ਯਾਰ ਉਹਦੇ ਘਰ ਦੇ ਤਾਂ ਸਰਵਾਈਵ ਕਰ ਜਾਣ, ਘਰਦਿਆਂ ਨੂੰ ਜ਼ਮੀਨ ਨਾ ਵੇਚਣੀ ਪਵੇ, ਘਰਦਿਆਂ ਨੂੰ ਕਰਜ਼ਾ ਨਾ ਲੈਣਾ ਪਵੇ, ਵੀ 2-3 ਲੱਖ ਰੁਪਏ ਦੇ ਵਿੱਚ ਲਾ ਕੇ ਵੀ ਆਪਾਂ ਕਨੇਡਾ ਜਾ ਸਕਦੇ ਹਾਂ, ਜਿਹਦੀ ਗਰਾਰੀ, ਜਿਹਨੇ ਜਾਣਾ ਹੀ ਜਾਣਾ। ਮੈਂ ਵੀਡੀਓ 'ਚ ਇਹ ਗੱਲ ਸਾਫ਼ ਗੱਲ ਕਹੀ ਸੀ ਵੀ ਇਹ ਵੀਡੀਓ ਸਿਰਫ ਉਹ ਬੰਦੇ ਵਾਸਤੇ ਹੈ ਜਿਹੜੇ ਨੇ ਜਿੱਦ ਫੜੀ ਹੋਈ ਹੈ ਮੈਂ ਕਨੇਡਾ ਜਾਣਾ ਹੈ, ਜਿਹਦੇ ਤੇ ਕਿਸੇ ਵੀਡੀਓ ਦਾ ਕੋਈ ਅਸਰ ਨਹੀਂ ਹੁੰਦਾ, ਜਿਹਦੇ ਤੇ ਕਿਸੇ ਦੀ ਸਲਾਹ ਕੋਈ ਅਸਰ ਨਹੀਂ ਹੁੰਦੀ। ਕਈ ਬੰਦਿਆਂ ਨੇ ਉਹ ਵੀਡੀਓ ਨੂੰ ਥੋੜਾ ਜਿਹਾ ਨੈਗੇਟਿਵ ਵੇ ਨਾਲ ਲਿਆ, ਕਿਉਂਕਿ ਆਪਾਂ ਨੂੰ ਆਪਣੀ ਪੰਜਾਬੀਆਂ ਦੀ ਆਦਤ ਹੀ ਆ, ਮੈਂ ਕਹਿਣਾ ਨਹੀਂ ਚਾਹੁੰਦਾਗਾ, ਨੈਗੇਟਿਵ ਚੀਜ਼ ਨੂੰ ਪਹਿਲਾਂ ਫੜਦੇ ਆ, ਪੋਜ਼ਿਟਿਵ ਉਹਦਾ ਮਤਲਬ ਨਹੀਂ ਸਮਝਦੇ ਵੀ ਆਪਾਂ ਮਤਲਬ ਕੀ ਹੋ ਸਕਦਾ। ਨਾਲੇ ਵੀਡੀਓ ਦੇ ਵਿੱਚ ਮੈਂ ਵਾਰ-ਵਾਰ ਇਹੀ ਬੇਨਤੀ ਕੀਤੀ ਸੀ ਵੀ ਸਿਰਫ ਉਹ ਬੰਦਿਆਂ ਵਾਸਤੇ ਵੀਡੀਓ ਆ ਜਿਹੜੇ ਬੰਦੇ ਕਨੇਡਾ ਜਾਣਾ ਚਾਹੁੰਦੇ ਆ, ਜਿਹੜੀ ਕਿਸੇ ਦੀ ਗੱਲ ਨਹੀਂ ਸੁਣ ਰਹੇਗੇ, ਜਿਨ੍ਹਾਂ ਨੇ ਜਾਣਾ ਹੀ ਜਾਣਾ ਹੈਗਾ, ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇਗੇ। ਜਿਹਦੀ ਗਰਾਰੀ ਅੜ ਗਈ, ਉਹਨੇ ਜਾਣਾ ਹੀ ਜਾਣਾ। ਤਾਂ ਫਿਰ ਕਿਉਂ ਘਰਦਿਆਂ ਨੂੰ ਉਹ ਕਰਜ਼ੇ ਦੇ ਵਿੱਚ ਡੁਬੋਵੇ, ਕਿਉਂ ਉਹਦੇ ਘਰਦਿਆਂ ਨੂੰ ਜ਼ਮੀਨ ਵੇਚਣੀ ਪਵੇ? ਹੋਰ ਵੀ ਤਰੀਕੇ ਆ ਕਨੇਡਾ ਜਾਣ ਦੇ, ਜੇ ਨਹੀਂ ਟਲਦਾ ਬੰਦਾ ਇਸ ਤਰੀਕੇ ਨਾਲ ਵੀ ਜਾ ਸਕਦਾ। ਹੁਣ ਦੂਜੀ ਗੱਲ, ਮੈਂ ਉਸ ਵੀਡੀਓ 'ਚ ਬੇਨਤੀ ਕੀਤੀ ਸੀ ਵੀ ਜੇ ਬੰਦੇ ਨੇ ਕਨੇਡਾ ਜਾਣਾ, ਕਮ ਸੇ ਕਮ ਗ੍ਰੈਜੂਏਸ਼ਨ ਕਰ ਲੇ, ਗ੍ਰੈਜੂਏਸ਼ਨ ਕਰਕੇ 3 ਸਾਲ ਦਾ ਐਕਸਪੀਰੀਅੰਸ ਜਾਂ 4 ਸਾਲ ਦਾ ਐਕਸਪੀਰੀਅੰਸ ਹੋਊਗਾ ਤਾਂ ਫਿਰ ਪੀਆਰ ਅਪਲਾਈ ਕਰੇ। ਹੋ ਸਕਦਾ ਉਹ ਜਦੋਂ ਗ੍ਰੈਜੂਏਸ਼ਨ ਕਰਨ ਲੱਗ ਜੇ, ਇੱਕ ਵਾਰੀ ਉਹ ਬੰਦਾ ਟਲ ਜੇ, ਹੋ ਸਕਦਾ ਉਹਦਾ ਵਿਚਾਰ ਹੀ ਬਦਲ ਜੇ, ਹੋ ਸਕਦਾ ਜਦੋਂ ਉਹਨੂੰ ਗ੍ਰੈਜੂਏਸ਼ਨ ਕਰੂਗਾ ਉਹਨੂੰ ਕੋਈ ਨੌਕਰੀ ਮਿਲ ਜੇ, ਹੋ ਸਕਦਾ ਵੀ ਹਾਲਾਤ ਕਨੇਡਾ ਦੇ ਉਦੋਂ ਤੱਕ ਉਹ ਜਿਹੇ ਹੋ ਜਾਣ ਕਿ ਉਹਨੂੰ ਵੀ ਚਾਨਣ ਹੋ ਜੇ ਵੀ ਹਾਂ ਵੀ ਕਨੇਡਾ ਜਾਣਾ ਸੇਫ ਨਹੀਂ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੀ ਵੀਡੀਓ ਮੈਂ ਪੋਸਟ, ਕੋਈ ਮੈਂ ਐਡਾ ਬੇਵਕੂਫ ਨਹੀਂ ਹੈਗਾ, ਮੈਂ ਉਹਦਾ ਕੋਈ ਮਤਲਬ ਕਰਕੇ ਹੀ ਵੀਡੀਓ ਬਣਾਈ ਸੀਗੀ। ਅਦਰਵਾਈਜ਼ ਮੇਰੀ ਹਮੇਸ਼ਾ ਹੀ ਕੋਸ਼ਿਸ਼ ਆ, ਹਮੇਸ਼ਾ ਹੀ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ ਉਹਨਾਂ ਦੀ ਇਹੀ ਕੋਸ਼ਿਸ਼ ਆ ਵੀ ਜਿਹੜੇ ਸਾਡੇ ਪੰਜਾਬੀ ਭਰਾ ਜਾਂ ਪੰਜਾਬੀ ਭੈਣਾਂ ਹੈਗੀਆਂ ਜਾਂ ਇੰਡੀਅਨ ਆ ਜਿਹੜੇ, ਉਹ ਇੰਡੀਆ ਛੱਡ ਕੇ ਜਾਂ ਪੰਜਾਬ ਛੱਡ ਕੇ ਬਾਹਰ ਨਾ ਜਾਣ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੋਜ਼ਿਟਿਵ ਵੇ ਨਾਲ ਸੋਚਿਆ ਕਰੋ, ਉਹਨੂੰ ਦੂਰ ਦ੍ਰਿਸ਼ਟੀ ਨਾਲ ਸੋਚੋ, ਉਹਦਾ ਮਤਲਬ ਕੀ ਆ। ਕੋਈ ਐਵੇਂ ਨਹੀਂ ਮੈਂ ਕੋਈ ਵੀਡੀਓ ਪੋਸਟ ਪਾਈ, ਉਹਦਾ ਕੋਈ ਰੀਜਨ ਹੀ ਸੀਗਾ ਪਾਉਣ ਦਾ, ਤੇ ਉਹਦਾ ਬਹੁਤ ਵੱਡਾ ਕਾਰਨ ਸੀਗਾ ਤਾਂ ਕਿ ਜਿਹੜੇ ਬੰਦੇ ਦੇ ਸਿਰ ਅੱਜ 20-25 ਲੱਖ ਚੜ੍ਹਦਾ ਕਰਜ਼ੇ ਦਾ, ਜਾਂ ਜਿਹਨੂੰ ਜ਼ਮੀਨ ਵੇਚਣੀ ਪਵੇ ਉਹਨੂੰ ਜ਼ਮੀਨ ਨਾ ਵੇਚਣੀ ਪਵੇ, ਬਹੁਤ ਬੰਦਿਆਂ ਨੇ ਜਿਹੜੇ ਹੈਗੇ ਨੈਗੇਟਿਵ ਕਮੈਂਟ ਕੀਤੇ ਤੇ ਇਸ ਕਰਕੇ ਮੇਰੀ ਜਿਹੜੀ ਵੀਡੀਓ ਪਾਉਣ ਦਾ ਕਾਰਨ ਹੈ ਉਹ ਚੰਗੀ ਤਰ੍ਹਾਂ ਸਮਝ ਲਿਆ ਜਾਵੇ, ਠੀਕ ਹੈ। ਇਸ ਨੂੰ ਨੈਗੇਟਿਵ ਨਾ ਲਿਆ ਜਾਵੇ, ਪੋਜ਼ਿਟਿਵ ਵੇ ਨਾਲ ਤੁਸੀਂ ਲਓਗੇ ਉਸ ਵੀਡੀਓ ਨੂੰ ਤਾਂ ਤੁਹਾਨੂੰ ਪੋਜ਼ਿਟਿਵ ਬਹੁਤ ਕੁਝ ਦਿਸੂਗਾ। ਇਸ ਕਰਕੇ ਵੀ ਯਾਰ ਆਪਾਂ ਜਿਹੜੀ ਪੰਜਾਬੀਆਂ ਵਾਲੀ ਆਦਤ ਆ ਨਾ, ਉਹ ਛੱਡ ਦਈਏ। ਹੁਣ ਆਪਾਂ ਸਿਆਣੇ ਹੋ ਗਏ, ਆਪਾਂ ਸਮਝਦਾਰ ਹੋ ਗਏ, ਉਹਨੂੰ ਪੋਜ਼ਿਟਿਵ ਵੇ ਨਾਲ ਲਿਆ ਜਾਵੇ। Thank you so much.